ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Punjabi kramati totke ਦੇ ਉੱਪਰ। ਦੋਸਤੋ, ਸਾਡੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਕਿ ਚਾਂਦੀ ਦੀ ਅੰਗੂਠੀ ਅਤੇ ਚਾਂਦੀ ਦੀਆਂ ਪਾਇਲਾਂ ਪਹਿਨਣ ਦੇ ਕਿਹੜੇ ਕਿਹੜੇ ਸਾਨੂੰ ਬਹੁਤ ਵੱਡੇ ਫਾਇਦੇ ਹੁੰਦੇ ਹਨ। ਜੇਕਰ ਤੁਸੀਂ ਪਹਿਨ ਲੈਂਦੇ ਹੋ ਤਾਂ ਤੁਹਾਡੇ ਘਰ ਵਿੱਚ ਕਿਹੜੀ ਕਿਹੜੀ ਬਰਕਤ ਆ ਜਾਵੇਗੀ ਅਤੇ ਕੀ ਕੀ ਇਸ ਦੇ ਫਾਇਦੇ ਹਨ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਲਕਸ਼ਮੀ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਮਾਤਾ ਜੀ ਤੁਹਾਡੇ ਘਰ ਵਿੱਚ ਬਰਕਤਾਂ ਅਤੇ ਖੁਸ਼ੀਆਂ ਹਮੇਸ਼ਾ ਦੇ ਲਈ ਭਰ ਦੇਣ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਦੋਸਤੋ, ਚਾਂਦੀ ਦੀ ਅੰਗੂਠੀ ਅਤੇ ਪਾਇਲਾਂ ਪਹਿਨਣ ਦੇ ਨਾਲ ਤੁਹਾਨੂੰ ਬਹੁਤ ਵੱਡੇ ਫਾਇਦੇ ਵੀ ਹੋ ਸਕਦੇ ਨੇ। ਚਾਂਦੀ ਦੀ ਅੰਗੂਠੀ ਦੇ ਬਾਰੇ ਅਸੀਂ ਤੁਹਾਨੂੰ ਸੱਤ ਫਾਇਦਿਆਂ ਦੇ ਬਾਰੇ ਦੱਸਣ ਵਾਲੇ ਹਾਂ। ਇਹਨਾਂ ਨੂੰ ਜਿਹੜੇ ਧਾਰਨ ਕਰਨਾ ਚਾਹੁੰਦੇ ਹਨ, ਜੋਤਿਸ਼ ਸ਼ਾਸਤਰ ਦੇ ਅਨੁਸਾਰ ਕੁੰਡਲੀ ਦੇ ਵਿੱਚ ਜਿਹੜੇ ਗ੍ਰਹਿ ਅਸ਼ੁਭ ਪ੍ਰਭਾਵ ਨੂੰ ਘੱਟ ਕਰਨ ਦਾ ਕੰਮ ਇਹ ਰਤਨ ਵੀ ਕਰਦੇ ਹਨ। ਭਾਵ ਕਿ ਕਿਸੇ ਧਾਤ ਦੀ ਅੰਗੂਠੀ ਪਹਿਨਣ ਦੀ ਥਾਂ ਜਿਨ੍ਹਾਂ ਨੇ ਕੁੰਡਲੀ ਦੇ ਉੱਪਰ ਗ੍ਰਹਿਾਂ ਦਾ ਮਾੜਾ ਪ੍ਰਭਾਵ ਹੁੰਦਾ ਹੈ, ਉਹਨਾਂ ਨੂੰ ਚਾਂਦੀ ਦੀ ਅੰਗੂਠੀ ਪਹਿਨਣ ਦੀ ਸਲਾਹ ਦਿੱਤੀ ਜਾਂਦੀ ਹੈ। ਸਾਰੇ ਹੀ ਨੌ ਗ੍ਰਹਿਾਂ ਦਾ ਸੰਬੰਧ ਕਿਸੇ ਨਾ ਕਿਸੇ ਰਤਨ ਜਾਂ ਧਾਤ ਦੇ ਨਾਲ ਜ਼ਰੂਰ ਹੁੰਦਾ ਹੈ। ਜਿੱਦਾਂ ਸੋਨੇ ਦਾ ਸੰਬੰਧ ਗੁਰੂ ਗ੍ਰਹਿ ਦੇ ਨਾਲ ਮੰਨਿਆ ਜਾਂਦਾ ਹੈ ਤੇ ਚਾਂਦੀ ਦਾ ਸੰਬੰਧ ਸ਼ੁੱਕਰ ਅਤੇ ਚੰਦਰਮਾ ਦੇ ਨਾਲ ਮੰਨਿਆ ਜਾਂਦਾ ਹੈ। ਸ਼ੁੱਕਰ ਗ੍ਰਹਿ ਦਾ ਸਾਡੀ ਜ਼ਿੰਦਗੀ ਵਿੱਚ ਬਹੁਤ ਸੁਭਾਗਾ ਸਮਾਂ ਲੈ ਕੇ ਵੀ ਆਉਂਦਾ ਹੈ, ਧਨ ਲੈ ਕੇ ਆਉਂਦਾ ਹੈ, ਪ੍ਰੇਮ ਦਾ ਕਾਰਕ ਵੀ ਇਸ ਨੂੰ ਮੰਨਿਆ ਜਾਂਦਾ ਹੈ। ਉੱਥੇ ਹੀ ਚੰਦਰਮਾ ਵੀ ਸ਼ੁਭ ਕਾਰਕ ਹੁੰਦਾ ਹੈ। ਇਸ ਕਰਕੇ ਜੋ ਵੀ ਵਿਅਕਤੀ ਚਾਹੁੰਦਾ ਹੈ ਕਿ ਉਸ ਦੀ ਕੁੰਡਲੀ ਦੀਆਂ ਸਾਰੀਆਂ ਹੀ ਸਮੱਸਿਆਵਾਂ ਦੂਰ ਹੋ ਜਾਣ, ਤਾਂ ਉਸ ਨੂੰ ਕਿਹਾ ਜਾਂਦਾ ਹੈ ਕਿ ਤੁਸੀਂ ਚਾਂਦੀ ਦੀ ਅੰਗੂਠੀ ਨੂੰ ਧਾਰਨ ਕਰ ਲਓ, ਫਿਰ ਉਸ ਦੀ ਤਾਂ ਕਿਸਮਤ ਹੀ ਚਮਕ ਜਾਂਦੀ ਹੈ। ਜਿਸ ਦੇ ਫਾਇਦੇ ਜਾਣਨ ਦੇ ਲਈ ਸਾਡੀ ਵੀਡੀਓ ਨੂੰ ਜ਼ਰੂਰ ਸੁਣਨਾ ਜੀ। ਤੇ ਆਓ ਹੁਣ ਗੱਲ ਕਰਦੇ ਹਾਂ ਇਹਨਾਂ ਸੱਤ ਫਾਇਦਿਆਂ ਦੇ ਬਾਰੇ। ਸਭ ਤੋਂ ਪਹਿਲਾ ਫਾਇਦਾ ਚਾਂਦੀ ਦੀ ਅੰਗੂਠੀ ਪਹਿਨਣ ਦਾ ਹੈ ਕਿ ਜੋਤਿਸ਼ ਸ਼ਾਸਤਰ ਦੇ ਅਨੁਸਾਰ ਜੇਕਰ ਕਿਸੇ ਕੁੰਡਲੀ ਵਿੱਚ ਚੰਦਰਮਾ ਜਾਂ ਸ਼ੁੱਕਰ ਅਸ਼ੁਭ ਪ੍ਰਭਾਵ ਪਾ ਰਿਹਾ ਹੋਵੇ ਤਾਂ ਉਸ ਨੂੰ ਚਾਂਦੀ ਦੀ ਅੰਗੂਠੀ ਧਾਰਨ ਕਰਨ ਦੀ ਸਲਾਹ ਦਿੱਤੀ ਜਾਂਦੀ ਹੈ। ਜੋਤਿਸ਼ ਸ਼ਾਸਤਰਾਂ ਦੇ ਅਨੁਸਾਰ ਚਾਂਦੀ ਮਨ ਅਤੇ ਦਿਮਾਗ ਨੂੰ ਵੀ ਸ਼ਾਂਤ ਕਰਦੀ ਹੈ। ਚਾਂਦੀ ਦੀ ਅੰਗੂਠੀ ਪਹਿਨਣ ਦੇ ਨਾਲ ਸਾਰੇ ਹੀ ਮਾੜੇ ਪਿੱਤਰ ਅਤੇ ਕਾਫੀ ਬਿਮਾਰੀਆਂ ਤੋਂ ਸਾਨੂੰ ਛੁਟਕਾਰਾ ਮਿਲ ਜਾਂਦਾ ਹੈ। ਨੰਬਰ ਤਿੰਨ, ਜੋਤਿਸ਼ ਸ਼ਾਸਤਰ ਦੇ ਅਨੁਸਾਰ ਜੇਕਰ ਕੋਈ ਵਿਅਕਤੀ ਘਰ ਦੇ ਵਿੱਚ ਮਾਤਾ ਲਕਸ਼ਮੀ ਦਾ ਵਾਸ ਹਮੇਸ਼ਾ ਲਈ ਕਰਵਾਉਣਾ ਚਾਹੁੰਦਾ ਹੈ ਤਾਂ ਉਸ ਨੂੰ ਵੀ ਚਾਂਦੀ ਦੀ ਅੰਗੂਠੀ ਕਨਿਸ਼ਠਾ ਉਂਗਲੀ ਦੇ ਵਿੱਚ ਪਾਉਣ ਦੀ ਸਲਾਹ ਦਿੱਤੀ ਜਾਂਦੀ ਹੈ। ਭਾਵ ਕਿ ਸਭ ਤੋਂ ਛੋਟੀ ਉਂਗਲ ਦੇ ਵਿੱਚ ਉਸ ਨੂੰ ਚਾਂਦੀ ਦੀ ਅੰਗੂਠੀ ਪਾਉਣੀ ਚਾਹੀਦੀ ਹੈ। ਜੇਕਰ ਉਹ ਅੰਗੂਠੀ ਉਸ ਉਂਗਲ ਦੇ ਵਿੱਚ ਪਹਿਨ ਲਵੇ ਤਾਂ ਇਸ ਦੇ ਨਾਲ ਘਰ ਵਿੱਚ ਮਾਤਾ ਲਕਸ਼ਮੀ ਜੀ ਦਾ ਵਾਸ ਹੋ ਜਾਵੇਗਾ।
ਚੌਥੀ ਗੱਲ, ਜੋਤਿਸ਼ ਸ਼ਾਸਤਰ ਦੇ ਅਨੁਸਾਰ ਜੇਕਰ ਕਿਸੇ ਵਿਅਕਤੀ ਦੀ ਕੁੰਡਲੀ ਵਿੱਚ ਸ਼ੁੱਕਰ ਗ੍ਰਹਿ ਅਸ਼ੁਭ ਸਥਿਤੀ ਵਿੱਚ ਹੈ, ਉਸ ਦੇ ਘਰ ਵਿੱਚ ਹਮੇਸ਼ਾ ਲੜਾਈ ਝਗੜਾ ਹੁੰਦਾ ਹੀ ਰਹਿੰਦਾ ਹੈ। ਉਸ ਵਿਅਕਤੀ ਦਾ ਜੀਵਨ ਮਾਨਸਿਕ ਤੌਰ ਤੇ ਵੀ ਬਹੁਤ ਹੀ ਕਸ਼ਟਦਾਇਕ ਵੀ ਹੋ ਜਾਂਦਾ ਹੈ, ਭਾਵ ਕਿ ਪਰੇਸ਼ਾਨੀ ਦੇ ਨਾਲ ਘਿਰਿਆ ਹੀ ਰਹਿੰਦਾ ਹੈ। ਤਾਂ ਇਸ ਤੋਂ ਬਚਣ ਲਈ ਵੀ ਇੱਦਾਂ ਦੇ ਲੋਕਾਂ ਨੂੰ ਚਾਂਦੀ ਦੀ ਅੰਗੂਠੀ ਧਾਰਨ ਕਰਨ ਦੀ ਸਲਾਹ ਦਿੱਤੀ ਜਾਂਦੀ ਹੈ। ਹੁਣ ਤੁਹਾਨੂੰ ਦੱਸਦੇ ਹਾਂ ਜੀ ਚਾਂਦੀ ਦੀ ਅੰਗੂਠੀ ਨੂੰ ਧਾਰਨ ਕਿਵੇਂ ਕਰਨਾ ਹੈ। ਜੋਤਿਸ਼ ਸ਼ਾਸਤਰ ਦੇ ਅਨੁਸਾਰ ਚਾਂਦੀ ਦੀ ਅੰਗੂਠੀ ਨੂੰ ਸੋਮਵਾਰ ਜਾਂ ਸ਼ੁੱਕਰਵਾਰ ਦੇ ਦਿਨ ਧਾਰਨ ਕਰਨ ਦੀ ਸਲਾਹ ਦਿੱਤੀ ਜਾਂਦੀ ਹੈ। ਇਸ ਨੂੰ ਧਾਰਨ ਕਰਨ ਦੇ ਲਈ ਸਭ ਤੋਂ ਪਹਿਲਾਂ ਐਤਵਾਰ ਅਤੇ ਵੀਰਵਾਰ ਦੇ ਦਿਨ ਚਾਂਦੀ ਦੀ ਅੰਗੂਠੀ ਖਰੀਦ ਕੇ ਇਸ ਨੂੰ ਰਾਤ ਭਰ ਇੱਕ ਕਟੋਰੀ ਵਿੱਚ ਦੁੱਧ ਪਾ ਕੇ ਰੱਖ ਲੈਣਾ ਚਾਹੀਦਾ ਹੈ ਤੇ ਹੁਣ ਅਗਲੀ ਸਵੇਰ ਯਾਨੀ ਕਿ ਸੋਮਵਾਰ ਅਤੇ ਸ਼ੁੱਕਰਵਾਰ ਦੇ ਦਿਨ ਇਸ ਨੂੰ ਸਾਫ਼ ਪਾਣੀ ਦੇ ਨਾਲ ਧੋ ਕੇ ਮੰਦਿਰ ਵਿੱਚ ਰੱਖ ਲਓ। ਫਿਰ ਤੁਸੀਂ ਸਾਰੇ ਹੀ ਦੇਵੀ ਦੇਵਤਿਆਂ ਦਾ ਆਸ਼ੀਰਵਾਦ ਲੈ ਲਓ ਜਿਨ੍ਹਾਂ ਨੂੰ ਵੀ ਤੁਸੀਂ ਮੰਨਦੇ ਹੋ, ਤੇ ਅੰਗੂਠੀ ਦੀ ਪੂਜਾ ਕਰਨ ਤੋਂ ਬਾਅਦ ਇਸ ਉੱਪਰ ਚੰਦਨ ਦਾ ਟਿੱਕਾ ਲਗਾ ਦਿਓ। ਧੂਫ ਬੱਤੀ ਕਰਕੇ ਇਸ ਨੂੰ ਆਪਣੀ ਉਂਗਲ ਦੇ ਵਿੱਚ ਪਾ ਲਓ। ਇਸ ਨੂੰ ਉਂਗਲ ਦੇ ਵਿੱਚ ਉਦੋਂ ਹੀ ਪਾਉਣਾ ਹੈ ਜਦੋਂ ਤੁਸੀਂ ਇਹਨਾਂ ਨੂੰ ਪਹਿਲਾਂ ਆਪਣੇ ਦੇਵੀ ਦੇਵਤਿਆਂ ਨੂੰ ਅਰਪਿਤ ਕਰਨਾ ਹੈ ਤੇ ਪੂਜਾ ਤੋਂ ਬਾਅਦ ਹੀ ਉਂਗਲ ਦੇ ਵਿੱਚ ਪਾਓ। ਧਿਆਨ ਰੱਖੋ ਕਿ ਜਿਹੜੀਆਂ ਮਹਿਲਾਵਾਂ ਹਨ ਉਹ ਇਸ ਅੰਗੂਠੀ ਨੂੰ ਆਪਣੇ ਖੱਬੇ ਹੱਥ ਵਿੱਚ ਹੀ ਪਹਿਨਣ ਤੇ ਜਿਹੜੇ ਪੁਰਸ਼ ਹਨ ਉਹਨਾਂ ਨੂੰ ਇਹ ਸਲਾਹ ਦਿੱਤੀ ਜਾਂਦੀ ਹੈ ਕਿ ਉਹ ਹਮੇਸ਼ਾ ਆਪਣੇ ਸੱਜੇ ਹੱਥ ਦੀ ਉਂਗਲ ਵਿੱਚ ਹੀ ਇਸ ਨੂੰ ਧਾਰਨ ਕਰਨ। ਹੁਣ ਤੁਹਾਨੂੰ ਦੱਸਦੇ ਹਾਂ ਕਿ ਚਾਂਦੀ ਦੀ ਪਾਇਲ ਪਹਿਨਣ ਦੇ ਕਿਹੜੇ-ਕਿਹੜੇ ਫਾਇਦੇ ਹੁੰਦੇ ਹਨ। ਦੋਸਤੋ, ਨਾਰੀ ਦੀ ਸੁੰਦਰਤਾ ਦੇ ਲਈ ਸੋਲਾਂ ਸ਼ਿੰਗਾਰ ਪਾਇਲ ਨੂੰ ਮੰਨਿਆ ਜਾਂਦਾ ਹੈ। ਪਾਇਲ ਨੂੰ ਅਤੇ ਇਹਦਾ ਬਹੁਤ ਹੀ ਮਹੱਤਵ ਵੀ ਮੰਨਿਆ ਜਾਂਦਾ ਹੈ, ਪਰ ਪਾਇਲ ਨੂੰ ਪਹਿਨਣਾ ਸਾਡੇ ਸੋਲਾਂ ਸ਼ਿੰਗਾਰਾਂ ਦੇ ਵਿੱਚੋਂ ਇੱਕ ਹੀ ਇਸ ਨੂੰ ਬਹੁਤ ਵੱਡੀ ਮੰਨਿਆ ਜਾਂਦਾ ਹੈ। ਇਹ ਨਾ ਸਿਰਫ ਪੈਰਾਂ ਦੀ ਖੂਬਸੂਰਤੀ ਨੂੰ ਵਧਾਉਂਦੀ ਹੈ, ਬਲਕਿ ਸੁਹਾਗ ਦੀ ਨਿਸ਼ਾਨੀ ਵੀ ਮੰਨੀ ਜਾਂਦੀ ਹੈ। ਰੀਤੀ ਰਿਵਾਜਾਂ ਦੇ ਅਨੁਸਾਰ ਇਸ ਦੀ ਪਾਲਣਾ ਵੀ ਕੀਤੀ ਜਾਂਦੀ ਹੈ। ਕੁਝ ਲੋਕ ਇਸ ਨੂੰ ਪਹਿਨਣਾ ਬਹੁਤ ਹੀ ਜ਼ਰੂਰੀ ਸਮਝਦੇ ਹਨ। ਇਸ ਦੀ ਵਜ੍ਹਾ ਇਹ ਵੀ ਹੁੰਦੀ ਹੈ ਕਿ ਜੇਕਰ ਪਾਇਲ ਸਾਡੇ ਪੈਰਾਂ ਦੀ ਖੂਬਸੂਰਤੀ ਨੂੰ ਵਧਾਉਂਦੀ ਹੈ ਤਾਂ ਸਾਡੇ ਜ਼ਿੰਦਗੀ ਦੇ ਸਟਾਈਲ ਨੂੰ ਵੀ ਚਾਰ ਚੰਦ ਲਗਾ ਦਿੰਦੀ ਹੈ। ਇਹ ਸਾਡੇ ਲਈ ਬਹੁਤ ਹੀ ਸ਼ੁਭ ਵੀ ਮੰਨੀ ਜਾਂਦੀ ਹੈ। ਆਮ ਤੌਰ ਤੇ ਇਹ ਸਾਡੇ ਲਈ ਚਾਂਦੀ ਦੀ ਪਾਇਲ ਜਦੋਂ ਅਸੀਂ ਪਹਿਨਦੇ ਹਾਂ ਤੇ ਕਹਿੰਦੇ ਹਾਂ ਕਿ ਚਾਂਦੀ ਨੂੰ ਚੰਦਰਮਾ ਦਾ ਧਾਤੂ ਵੀ ਮੰਨਿਆ ਜਾਂਦਾ ਹੈ। ਚੰਦਰਮਾ ਸਾਡੇ ਮਨ ਦਾ ਕਾਰਕ ਹੁੰਦਾ ਹੈ, ਜੋ ਸਾਡੀਆਂ ਮਾਨਸਿਕ ਸ਼ਕਤੀਆਂ ਨੂੰ ਵਧਾਉਂਦਾ ਹੈ ਤੇ ਨਕਾਰਾਤਮਕ ਊਰਜਾ ਨੂੰ ਸਾਡੇ ਸਰੀਰ ਤੋਂ ਦੂਰ ਕਰ ਦਿੰਦਾ ਹੈ। ਚਾਂਦੀ ਦੀ ਪਾਇਲ ਪਹਿਨਣ ਦੇ ਨਾਲ ਸਰੀਰ ਦੀਆਂ ਸਾਰੀਆਂ ਹੀ ਨਕਾਰਾਤਮਕ ਸ਼ਕਤੀਆਂ ਦੂਰ ਹੋ ਜਾਂਦੀਆਂ ਹਨ ਤੇ ਸਕਾਰਾਤਮਕ ਊਰਜਾ ਸਾਡੇ ਸਰੀਰ ਵਿੱਚ ਬਣੀ ਰਹਿੰਦੀ ਹੈ। ਦਰਅਸਲ ਚੰਦਰਮਾ ਸਰੀਰ ਦਾ ਊਰਜਾਵਾਨ ਬਣਾਏ ਰੱਖਣ ਲਈ ਸਾਡੀ ਮਦਦ ਕਰਦਾ ਹੈ। ਜਦੋਂ ਸਾਡੀ ਮਾਨਸਿਕ ਸਥਿਤੀ ਚੰਗੀ ਹੋ ਜਾਂਦੀ ਹੈ ਤਾਂ ਅਸੀਂ ਕਿਸੇ ਵੱਡੀ ਸਮੱਸਿਆ ਦਾ ਵੀ ਹੱਲ ਆਪਣੇ ਆਪ ਹੀ ਕਰ ਲੈਂਦੇ ਹਾਂ। ਇਹੀ ਵਜ੍ਹਾ ਹੈ ਕਿ ਜੋਤਿਸ਼ ਸ਼ਾਸਤਰ ਵਿੱਚ ਦੱਸਿਆ ਜਾਂਦਾ ਹੈ ਕਿ ਪਾਇਲ ਪਹਿਨਣ ਦੀ ਸਲਾਹ ਵੀ ਦਿੱਤੀ ਜਾਂਦੀ ਹੈ। ਹੁਣ ਗੱਲ ਕਰਦੇ ਹਾਂ ਜੀ ਵਾਸਤੂ ਸ਼ਾਸਤਰ ਦੀ, ਕਿ ਜਦੋਂ ਅਸੀਂ ਘਰ ਦੇ ਵਿੱਚ ਪਾਇਲ ਪਹਿਨਦੇ ਹਾਂ ਤਾਂ ਉਸ ਦੇ ਘੁੰਗਰੂਆਂ ਦੇ ਵਿੱਚੋਂ ਨਿਕਲਣ ਵਾਲੀ ਆਵਾਜ਼ ਦੇ ਨਾਲ ਘਰ ਵਿੱਚ ਨਕਾਰਾਤਮਕ ਸ਼ਕਤੀਆਂ ਤਾਂ ਦੂਰ ਹੋ ਹੀ ਜਾਂਦੀਆਂ ਨੇ ਤੇ ਇਸ ਦੀ ਧੁਨ ਦੇ ਨਾਲ ਸਕਾਰਾਤਮਕ ਊਰਜਾ ਆਕਰਸ਼ਿਤ ਹੁੰਦੀ ਹੈ। ਮੁੱਖ ਰੂਪ ਵਿੱਚ ਚਾਂਦੀ ਦੀ ਪਾਇਲ ਪਹਿਨਣ ਦੀ ਸਲਾਹ ਦਿੱਤੀ ਜਾਂਦੀ ਹੈ ਤੇ ਇਸ ਦੇ ਨਾਲ ਘਰ ਵਿੱਚ ਲੋਕਾਂ ਦੀ ਸੁੱਖ, ਸ਼ਾਂਤੀ ਤੇ ਸਮਰਿੱਧੀ ਬਣੀ ਰਹਿੰਦੀ ਹੈ। ਪੈਰਾਂ ਦਾ ਇਹ ਸਥਾਨ ਜਿੱਥੇ ਪਾਇਲ ਪਹਿਨੀ ਜਾਂਦੀ ਹੈ, ਉੱਥੇ ਕੇਤੂ ਦਾ ਸਥਾਨ ਮੰਨਿਆ ਜਾਂਦਾ ਹੈ। ਜੇਕਰ ਕੇਤੂ ਦੇ ਵਿੱਚ ਸ਼ੀਤਲਤਾ ਨਾ ਹੋਵੇ ਤਾਂ ਹਮੇਸ਼ਾ ਨਕਾਰਾਤਮਕ ਸੋਚ ਅਤੇ ਕਲੇਸ਼ ਦਾ ਹੀ ਕਾਰਨ ਬਣਿਆ ਰਹਿੰਦਾ ਹੈ। ਇਸ ਦੇ ਕਾਰਨ ਚਾਂਦੀ ਦੀ ਪਾਇਲ ਪਹਿਨਣਾ ਬਹੁਤ ਜ਼ਰੂਰੀ ਮੰਨਿਆ ਜਾਂਦਾ ਹੈ। ਜੋਤਿਸ਼ ਸ਼ਾਸਤਰਾਂ ਦੇ ਅਨੁਸਾਰ ਭਾਵਨਾਵਾਂ, ਉਪਚਾਰ ਅਤੇ ਪ੍ਰੇਮ ਦੀ ਧਾਤ ਰੂਪ ਇਸ ਨੂੰ ਮੰਨਿਆ ਜਾਂਦਾ ਹੈ। ਚਾਂਦੀ ਦੀ ਧਾਤ ਅਤੇ ਅਪੋਕਸ਼ਣਾ ਪਹਿਨਣਾ ਵਿਵਾਹਿਕ ਜੀਵਨ ਦੇ ਲਈ ਪ੍ਰੇਮ ਬਣਾ ਕੇ ਇਹ ਰੱਖਦੀ ਹੈ। ਇਸ ਨੂੰ ਨਾ ਕੇਵਲ ਸਹਿਜ ਅਤੇ ਦ੍ਰਿੜਤਾ ਲਿਆਉਣ ਲਈ ਵੀ ਮੰਨਿਆ ਜਾਂਦਾ ਹੈ, ਬਲਕਿ ਜੀਵਨ ਦੇ ਵਿੱਚ ਸੰਤੁਲਨ ਅਤੇ ਸੁਰੱਖਿਆ ਬਣਾਈ ਰੱਖਦੀ ਹੈ। ਸਾਡੇ ਸਰੀਰ ਦੇ ਅੰਦਰ ਹੋਣ ਵਾਲੇ ਹਾਰਮੋਨਾਂ ਨੂੰ ਚੇਂਜਸ ਨੂੰ ਸਾਡੇ ਸਰੀਰ ਦੇ ਅੰਦਰ ਹੋਣ ਵਾਲੇ ਹਾਰਮੋਨਸ ਚੇਂਜਸ ਨੂੰ ਵੀ ਚਾਂਦੀ ਦੀ ਧਾਤ ਹੀ ਬਣਾ ਕੇ ਰੱਖਣ ਦਾ ਯੋਗਦਾਨ ਕਰਦੀ ਹੈ। ਇਹ ਉਸ ਨੂੰ ਬੈਲੈਂਸ ਕਰਕੇ ਰੱਖਦੀ ਹੈ। ਚਾਂਦੀ ਦੀ ਪਾਇਲ ਸਰੀਰ ਵਿੱਚ ਊਰਜਾ ਨੂੰ ਬਣਾਈ ਰੱਖਣ ਵਿੱਚ ਵੀ ਸਾਡੀ ਬਹੁਤ ਮਦਦ ਕਰਦੀ ਹੈ। ਚਾਂਦੀ ਦੀ ਧਾਤ ਇਸਤਰੀਆਂ ਦੇ ਵਿੱਚ ਕਈ ਸਿਹਤ ਸੰਬੰਧੀ ਵਿਕਾਰਾਂ ਨੂੰ ਵੀ ਰੋਕਣ ਦੀ ਮਦਦ ਕਰਦੀ ਹੈ। ਚਾਂਦੀ ਦੀ ਪਾਇਲ ਸਰੀਰ ਵਿੱਚ ਚਾਂਦੀ ਅਤੇ ਸਰੀਰ ਦੇ ਤਾਪਮਾਨ ਨੂੰ ਸਹੀ ਰੱਖਦੀ ਹੈ। ਚਾਂਦੀ ਦੀਆਂ ਪਾਇਲਾਂ ਪੈਰਾਂ ਵਿੱਚ ਪਹਿਨਣ ਦੇ ਨਾਲ ਪੈਰਾਂ ਅਤੇ ਪਿੱਠ ਦੇ ਦਰਦ ਨੂੰ ਵੀ ਠੀਕ ਰੱਖਦੀ ਹੈ ਤੇ ਨਕਾਰਾਤਮਕ ਊਰਜਾ ਨੂੰ ਵੀ ਦੂਰ ਕਰਦੀ ਹੈ। ਸਕਾਰਾਤਮਕ ਊਰਜਾ ਨੂੰ ਆਪਣੇ ਵੱਲ ਆਕਰਸ਼ਿਤ ਕਰਦੀ ਹੈ। ਚਾਂਦੀ ਇਹਨਾਂ ਤਰੰਗਾਂ ਨੂੰ ਨਿਯੰਤਰਣ ਕਰਕੇ ਮਦਦ ਕਰ ਦਿੰਦੀ ਹੈ। ਇਸ ਪ੍ਰਕਾਰ ਚਾਂਦੀ ਦੀ ਪਾਇਲ ਪਹਿਨਣਾ ਜੋਤਿਸ਼ ਸ਼ਾਸਤਰਾਂ ਤੇ ਵਿਗਿਆਨ ਦੇ ਅਨੁਸਾਰ ਬਹੁਤ ਹੀ ਜ਼ਿਆਦਾ ਫਾਇਦੇਮੰਦ ਮੰਨਿਆ ਜਾਂਦਾ ਹੈ।
ਸੋ ਦੋਸਤੋ, ਜੇਕਰ ਤੁਹਾਡੇ ਘਰ ਵਿੱਚ ਵੀ ਕੋਈ ਇਸਤਰੀ ਨੇ ਚਾਂਦੀ ਦੀ ਪਾਇਲ ਜਾਂ ਚਾਂਦੀ ਦੀ ਅੰਗੂਠੀ ਨਹੀਂ ਪਹਿਨੀ ਹੋਈ ਤਾਂ ਜ਼ਰੂਰ ਪਹਿਨੋ ਤੇ ਹਮੇਸ਼ਾ ਜੋਤਿਸ਼ ਸ਼ਾਸਤਰਾਂ ਦੇ ਅਨੁਸਾਰ ਹੀ ਇਸ ਨੂੰ ਪਹਿਨਣਾ ਚਾਹੀਦਾ ਹੈ। ਜੇਕਰ ਤੁਸੀਂ ਇਹ ਹੱਲ ਕਰ ਲੈਂਦੇ ਹੋ ਤਾਂ ਵੇਖ ਲੈਣਾ ਕਿ ਤੁਹਾਡੀ ਜ਼ਿੰਦਗੀ ਦੀਆਂ ਸਾਰੀਆਂ ਹੀ ਸਰੀਰ ਪੱਖੀ ਜਿੰਨੀਆਂ ਵੀ ਕੋਈ ਪਰੇਸ਼ਾਨੀਆਂ ਹਨ, ਉਹ ਦੂਰ ਹੋ ਜਾਣਗੀਆਂ। ਸੋ ਦੋਸਤੋ, ਇਹ ਸੀ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ, ਤੇ ਜੇਕਰ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੇ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰ ਦੇਣਾ। ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਧੰਨਵਾਦ।